ਲਓ ਮਿੱਤਰੋ, ਤਲਵੰਡੀ ਟਰੈਕਟਰ ਮੇਲੇ ਤੇ ਖੜੇ ਤੇ ਤੁਹਾਨੂੰ ਅੱਜ ਨਾ ਚਾਰ ਤੋਂ ਪੰਜ ਟਰੈਕਟਰ ਦਿਖਾਉਣੇ ਆ। ਸ਼ੁਰੂ ਆਪਾਂ ਕਰਾਂਗੇ ਪਚਵੰਜਾ ਸੌ ਹਾਲੈਂਡ ਤੇ ਬਾਕੀ ਦੀ ਸਟੋਰੀ ਹੈ ਜਿਹੜੀ ਜਾਣਕਾਰੀ ਉਹ ਆਪਾਂ ਅਮਰਜੀਤ ਤੋਂ ਲਵਾਂਗੇ। ਅਮਰਜੀਤ ਵੀਰੇ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਭਰਾਵਾਂ ਨੂੰ ਪਿਆਰ ਦੇਣ ਵਾਲਿਆਂ ਨੂੰ, ਜਿਨ੍ਹਾਂ ਨੇ ਆਪਾਂ ਨੂੰ ਇੱਥੋਂ ਤੱਕ ਪਹੁੰਚਾਇਆ।
ਹਾਂਜੀ ਬਿਲਕੁਲ।
ਹਾਂਜੀ, ਇਹ ਹਾਲੈਂਡ ਪਚਵੰਜਾ ਹੋਏਗਾ ਜੀ, ਦੋ ਹਜ਼ਾਰ ਤੇ ਬਾਰਾਂ ਮਾਡਲ।
ਠੀਕ ਹੈ ਵੀਰੇ।
ਤੇ ਡਿਮਾਂਡ ਆਪਣੀ ਹੈਗੀ ਚਾਰ ਲੱਖ ਤੇ ਸੱਠ ਹਜ਼ਾਰ।
ਹੂੰ।
ਟਾਇਰ ਤਾਂ ਪਏ ਪਚਾਸੀ ਨੱਬੇ ਪੈਸੇ ਹੁਣ।
ਅੱਛਾ।
ਇਹ ਟਰਬੋ ਵਾਲਾ ਜੀ।
ਟਰਬੋ ਆ ਗਿਆ।
ਹਾਂਜੀ, ਤਿੰਨ ਸਪੀਡ ਵਾਲਾ, ਡਬਲ ਡਿਸਟ੍ਰੀਬਿਊਟਰ ਇਹਦੇ।
ਠੀਕ ਹੈ। ਹੂੰ। ਫੁੱਲ ਟੌਪ ਆ ਗਿਆ।
ਹਾਂਜੀ।
ਫੁੱਲ ਟੌਪ ਆ ਗਿਆ ਇਹ ਵੀ ਹਨਾ।
ਇੰਜਨ ਗੇਅਰ ਦੀ ਫੁੱਲ ਬਟਾ ਫੁੱਲ ਤਸੱਲੀ ਆਪਣੀ ਇਹਦੀ, ਕਿਉਂਕਿ ਇਹਦੇ ਨਾਲ ਆਪਾਂ ਸਾਰਾ ਵਾਹਣ ਵਾਹਿਆ।
ਹੂੰ। ਅੱਛਾ, ਟਪਾਤ ਆ, ਮੰਨ ਲਾ ਵੀ ਕਹਿਣ ਦਾ ਮਤਲਬ ਵੀ ਪੂਰੀ ਤਸੱਲੀ ਕਰੀ ਬੈਠਾ ਆ ਆਪਦੀ ਆਪਾਂ।
ਕਿਉਂ ਨਾ ਤਾਂ ਆਵਾਜ਼ ਬੂਝ ਬਾਈ ਨਾ ਬਲੋ।
ਅੱਛਾ।
ਹਾਂਜੀ।
ਬਾਕੀ ਇਹ ਟਰੈਕਟਰ ਐਵੇਂ ਹੀ ਲੱਗਦਾ ਦੇਖਣ ਨੂੰ।
ਇਹ ਪਚਵੰਜਾ ਐਚ ਪੀ ਵਾਲਾ ਬਾਕੀ ਬਾਈ।
ਹੂੰ, ਬਹੁਤ ਤਗੜੇ ਹੁੰਦੇ ਆ ਨਾ।
ਹਾਂ।
ਜਿਹਦੇ ਕੋਲੇ ਹੈਗੇ ਨੇ ਬਹੁਤ ਘੱਟ ਵੇਚਦਾ ਅਗਲਾ ਹਨਾ।
ਹਾਂ,
ਚੰਗਾ ਗੇਅਰ ਇੰਜਨ ਦੇ ਵੀ ਚੰਗੇ ਹੁੰਦੇ ਆ ਕੰਮ। ਬਾਕੀ ਯਾਰ ਇਹ ਕਹਿੰਦੇ ਕੰਫਰਟ ਬਹੁਤ ਆ ਚਲਾਉਣ ਚਲੂਣ ਨੂੰ ਹਨਾ।
ਬਹੁਤ ਵਧੀਆ ਬਾਈ ਜੀ।
ਹਾਂ ਹਨਾ, ਬੁੱਕਲ ਜੀ ਜਾਇਜ਼ ਹੈ। ਤੇ ਅਮਰਜੀਤ, ਨੰਬਰ ਪੰਜਾਬ ਆ ਗਿਆ ਹਨਾ ਇਹ ਵੀਰੇ?
ਨੰਬਰ ਪੰਜਾਬ ਹੁੰਦਾ ਜੀ ਆਪਣਾ।
ਹੂੰ, ਨੰਬਰ ਪੰਜਾਬ ਆ ਗਿਆ। ਗੇਅਰ ਇੰਜਨ ਦੀ ਤਸੱਲੀ ਤੁਸੀਂ ਦੇਤੀ, ਰੰਗ ਪੇਂਟ ਸਾਰਾ ਓਰੀਜਨਲ ਆ ਗਿਆ ਦੋਸਤੋ ਹਨਾ। ਤੇ ਮਗਰੋਂ ਵੀ ਦਿਖਾ ਦਿੰਦੇ ਆ।
ਹਾਂ, ਮਗਰੋਂ ਮੁਕਾ
ਤੇ ਅਮਰਜੀਤ, ਫਿਰ ਇਹਦਾ ਕੀ ਹਿਸਾਬ ਕਿਤਾਬ ਹੋ ਜੂ ਬਾਈ?
ਇਹ ਦੇ ਦਾਂਗੇ ਚਾਰ ਲੱਖ ਤੇ ਚਾਲੀ ਹਜ਼ਾਰ ਦਾ ਬਾਈ।
ਚਾਰ ਲੱਖ ਚਾਲੀ ਹਜ਼ਾਰ ਰੁਪਏ ਦਾ ਹੋ ਜੂਗਾ ਇਹ ਹੈ। ਹੂੰ। ਲਓ ਵੀ ਮਿੱਤਰੋ, ਨੰਬਰ ਪੰਜਾਬ ਹੈ, ਚਾਰ ਲੱਖ ਚਾਲੀ ਹਜ਼ਾਰ ਰੁਪਏ ਦਾ ਟਰੈਕਟਰ ਤੁਹਾਨੂੰ ਮਿਲ ਜਾਊ। ਬਾਕੀ ਟਰੈਕਟਰ ਭਰਾ ਕੋਲੇ ਆਪਾਂ ਨੂੰ ਕਿੰਨ- ਦੋ ਸਾ- ਦੋ ਸਾਲ ਹੋ ਗਏ ਜੁੜਿਆਂ ਨੂੰ, ਟਰੈਕਟਰ ਸਾਰੇ ਚੰਗੇ ਹੁੰਦੇ ਆ, ਕੋਈ ਲਾਂਭਾ ਨਹੀਂ। ਤੇ ਜਿਹੜਾ ਬੰਦਾ ਟਰੈਕਟਰ ਲੈ ਆਉਂਦਾ ਇੱਕ ਵਾਰ ਤੇ ਉਹ ਬਾਰ-ਬਾਰ ਵੀ ਆਉਂਦਾ ਅਮਰਜੀਤ ਹਨਾ।
ਤੇ ਚੰਗਾ ਹੀ ਵੇਚਦੇ ਆਪਾਂ, ਮਾੜਾ ਲੈਂਦੇ ਨਹੀਂ ਬਾਈ।
ਹਾਂ, ਮਾੜਾ ਲੈਣਾ ਨਹੀਂ ਤੇ ਮਾੜਾ ਵੇਚਣਾ ਨਹੀਂ ਹਨਾ। ਹੂੰ, ਚਾਰ ਲੱਖ ਚਾਲੀ ਹਜ਼ਾਰ ਰੁਪਏ ਦੱਸਿਆ ਸੀ ਨਾ,
ਡਿਮਾਂਡ ਚਾਰ ਸੱਠ, ਚਾਰ ਚਾਲੀ ਦਾ ਆਪਾਂ ਦੇ ਦਾਂਗੇ।
ਚਾਰ ਚਾਲੀ ਦਾ ਦੇ ਦਿਆਂਗੇ ਹਨਾ। ਹੂੰ, ਤੇ ਉਸ ਤੋਂ ਬਾਅਦ ਇਹਦੀ ਕੀ ਸਟੋਰੀ ਹੈ ਫਿਰ?
ਇਹ ਸੱਤ ਸੌ ਪੰਜਾਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਹੂੰ।
ਇਹ ਵੀ ਡਬਲ ਡਿਸਟ੍ਰੀਬਿਊਟਰ ਵਾਲਾ, ਪਾਵਰ ਸਟੀਅਰਿੰਗ, ਟੌਪ ਮਾਡਲ ਹੀ ਹੈ।
ਅੱਛਾ। ਹੂੰ। ਕੀ ਵੀ?
ਨੰਬਰ ਪੰਜਾਬ ਹੈ, ਟਾਇਰ ਨਾਲ ਦੇ ਆ।
ਹੂੰ। ਅੱਛਾ, ਟਾਇਰ ਨਾਲ ਦੇ ਆ ਗਏ ਇਹਦੇ। ਹੂੰ।
ਟਰੈਕਟਰ ਇਹ ਵੀ ਨਵਾਂ, ਲੋਨ ਵੀ ਹੋ ਜੂ ਇਹ ਤੇ ਕਰਾਉਣ ਵਾਲਾ।
ਅੱਛਾ। ਅੱਛਾ, ਲੋਨ ਹੋ ਜੂਗਾ ਇਹ ਤੇ ਹੈ।
ਹਾਂ, ਸਿੰਬਲ ਰਿਕਾਰਡ ਸਹੀ ਹੋਵੇ ਬੰਦੇ ਦਾ, ਆਪਾਂ ਲੋਨ ਕਰਵਾ ਲਾਂਗੇ।
ਹੂੰ। ਬਾਕੀ ਦੋਸਤੋ, ਇਹ ਪਚਵੰਜਾ ਕੈਟਾਗਰੀ ਆ ਗਿਆ, ਸੱਤ ਸੌ ਪੰਜਾਹ।
ਸਿੰਬਰ ਸੱਤ ਸੌ ਪੰਜਾਹ ਆ ਗਿਆ।
ਹਾਂ, ਸੋਨਾਲੀਕਾ ਸੱਤ ਸੌ ਪੰਜਾਹ D R X। ਬਾਕੀ ਟਰੈਕਟਰ ਦੀ ਤੁਸੀਂ ਨਾ ਇੱਕ ਝਲਕ ਲੈ ਲਓ, ਵਧੀਆ ਸਮਿਆ ਹੋਇਆ ਟਰੈਕਟਰ ਹੈ, ਚੰਗੇ ਬੰਦੇ ਦਾ ਟਰੈਕਟਰ ਆ ਗਿਆ, ਘੋੜਾ ਬੰਪਰ ਆ ਗਿਆ।
ਬਾਕੀ ਬੰਪਰ ਬੰਪਰ ਦੋਨੋਂ
ਤੇ ਜੇ ਗੱਲ ਕਰ ਲਈ ਆਪਾਂ ਡਿਮਾਂਡ ਦੀ, ਤੇ ਡਿਮਾਂਡ ਵੀ ਫਿਰ ਜਾਇਜ਼ ਹੀ ਆ ਗਈ।
ਚਾਰ ਪਚਾਨਵੇਂ ਆ ਬਾਈ।
ਹੂੰ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ, ਚਾਰ ਲੱਖ ਅੱਸੀ ਹਜ਼ਾਰ ਦਾ ਇਹ ਹੋ ਜਾਊਗਾ।
ਇਹ ਦੇਣਾ ਚਾਰ ਲੱਖ ਤੇ ਅੱਸੀ ਹਜ਼ਾਰ ਦਾ।
ਤੇ ਉਸ ਤੋਂ ਅੱਗੇ ਛੱਤੀ ਤੀਹ ਆ ਗਿਆ ਸੁਪਰ ਹੈ।
ਸੁਪਰ ਆ ਜੀ, ਇਹ ਹੈਗਾ ਮਾਡਲ ਤੇਰਾਂ ਚੌਦਾਂ, ਤੇਰਾਂ ਦੇ ਮਾਰ ਕੇ ਆਰਸੀ ਚੌਦਾਂ ਦੀ ਹੈ।
ਅੱਛਾ, ਤੇਰਾਂ ਚੌਦਾਂ। ਹੂੰ।
ਡਿਮਾਂਡ ਆਪਣੀ ਚਾਰ ਪੈਂਤੀ ਹੈ, ਨੰਬਰ ਬਠਿੰਡੇ ਦਾ, ਫਸਟ ਓਨਰ ਹੈ।
ਨੰਬਰ ਬਠਿੰਡਾ ਫਸਟ। ਬਾਕੀ ਅਮਰਜੀਤ, ਟਰੈਕਟਰ ਸੋਹਣਾ ਹੈ ਨਾ, ਹਨਾ?
ਟਰੈਕਟਰ ਨਵਾਂ ਹੈ, ਤਿੰਨ ਸਪੀਡ ਵਾਲਾ ਬਾਕੀ ਹੈ।
ਹੂੰ, ਤਿੰਨ ਸਪੀਡ ਆ ਗਿਆ।
ਇਹ ਟਰੈਕਟਰ ਦੀ ਨਾ ਆਵਾਜ਼ ਵੂਜ ਮਗਰੋਂ ਜਮਾ ਹੀ ਹੈ ਨਹੀਂ, ਉੱਕਾ ਹੀ ਜਮਾ, ਮੈਂ ਨਕਲੀ ਸਲੈਂਸਰ ਦੀ ਆਵਾਜ਼ ਹੀ ਆਉਂਦੀ ਹੈ।
ਅੱਛਾ, ਸਾਇਲੈਂਟ ਆ ਗਿਆ ਜਿਵੇਂ। ਹਾਂ, ਜਿਵੇਂ ਉਹ ਕਹਿ ਨੇ ਵੀ ਛੱਤੀ ਤੀਹ ਦੀ ਆਦਤ ਹੈ ਹਨਾ, ਆਵਾਜ਼ ਆਉਂਦੀ ਹੈ, ਉਵੇਂ ਸਾਇਲੈਂਟ ਆ ਗਿਆ ਇਹ।
ਹੂੰ, ਸਾਇਲੈਂਟ ਆ ਜਮਾ, ਗਲੋਬਲ ਇਹਦੀ ਵੀ ਹੈ ਨਹੀਂ, ਇੰਜਨ ਗੇਅਰ ਦਾ ਇਹ ਵੀ ਓਕੇ ਜਮਾ।
ਬਾਕੀ ਅਮਰਜੀਤ, ਹੂੰ, ਦੇਖੀ ਆਹ ਚੀਜ਼ ਦੇਖੀ ਤੂੰ ਕਿੰਨੀ ਸੋਹਣੀ ਪਈ ਹੈ ਹਨਾ, ਸਾਫ ਸੁੱਕਾ ਜਮਾ ਹੈ ਹਨਾ।
ਹੂੰ ਤੇ ਇਹਦੀ ਕੀ ਫਿਰ ਕੰਡੀਸ਼ਨ ਹੈ, ਕਿੰਨੇ ਕੁ ਦਾ ਹੋ ਜਾਊਗਾ ਅਮਰਜੀਤ ਇਹ?
ਇਹ ਦੇ ਦਾਂਗੇ ਚਾਰ ਲੱਖ ਵੀਹ ਹਜ਼ਾਰ ਦਾ ਬਾਈ।
ਚਾਰ ਲੱਖ ਵੀਹ, ਉੱਨੀ ਕਰ ਲਾ ਹੁਣ ਯਾਰ, ਉੱਨੀ ਕਰ ਲਾ।
ਚੱਲ ਉਨੀ ਕਰ ਲੈਨੇ, ਕੋਈ ਗੱਲ।
ਬਾਕੀ ਦੋਸਤੋ, ਗਰਾਊਂਡ ਪੀਟੀਓ ਆ ਗਿਆ, ਟੌਪ ਆ ਗਿਆ, ਸੁਪਰ ਥ੍ਰੀ ਸਪੀਡ ਆ ਗਿਆ, ਨੰਬਰ ਪੰਜਾਬ ਆ ਗਿਆ।
ਟੌਪ ਵਾਲਾ ਮਾਡਲ ਹੀ ਇਹ। ਹਾਂ, ਇਧਰੋਂ ਵਿਖਾ ਦੇ,
ਚਾਰ ਪੈਂਤੀ ਡਿਮਾਂਡ ਆ ਤੇ ਚਾਰ ਲੱਖ ਉੱਨੀ ਹਜ਼ਾਰ ਰੁਪਏ ਦਾ ਟਰੈਕਟਰ ਆਪਾਂ ਅਮਰਜੀਤ ਤੋਂ ਤੁਹਾਨੂੰ ਦਵਾ ਦਾਂਗੇ। ਟਰੈਕਟਰ ਤੁਸੀਂ ਇਸ ਸਾਈਡ ਤੋਂ ਚੈੱਕ ਕਰ ਲਓ।
ਮਗਰੋਂ ਵਿਖਾ ਦੇ, ਰੈਮ ਰੂਮ ਵਿਖਾ ਦੇ ਬਾਈ, ਫਿਨਿਸ਼ਿੰਗ।
ਬਿਲਕੁਲ ਬਾਈ, ਦਿਖਾ ਦਾਂਗੇ। ਗੇਅਰ ਇੰਜਨ ਦੀ ਇਹਦੀ ਬੰਦੇ ਦੀ ਫੁੱਲ ਤਸੱਲੀ ਹੁੰਦੀ ਹੈ, ਚਾਹੇ ਤੁਸੀਂ ਵਾਹ ਕੇ ਲੈ ਜਾਓ। ਕਾਗਜ਼ ਪੱਤਰਾਂ ਵਾਲ ਤਾਂ ਫਿਰ ਰੱਬ ਹੀ ਉਹ ਹੈ। ਅੱਜ ਤੱਕ ਦੋ ਸਾਲ ਹੋ ਗਏ, ਆਪਾਂ ਕਦੇ ਇਹਦੀ ਬੰਦੇ ਦੇ ਟਰੈਕਟਰ ਤੇ ਜਾਂ ਇਹਦੀ ਵੀਡੀਓ ਤੇ ਕਦੇ ਬੁਰਾ ਕਮੈਂਟ ਨਹੀਂ ਦੇਖਿਆ, ਹਨਾ। ਚਾਰ ਉੱਨੀ ਦਾ ਇਹ ਹੋ ਜਾਊਗਾ ਤੇ ਉਸ ਤੋਂ ਬਾਅਦ ਇੱਕ ਆ ਗਿਆ ਸੋਨਾਲੀਕਾ, ਇਹਦੀ ਕੀ?
ਸੋਨਾਲੀਕਾ ਪੈਂਤੀ ਦੋ ਹਜ਼ਾਰ ਬਾਰਾਂ ਮਾਡਲ ਆ ਜੀ।
ਦੋ ਹਜ਼ਾਰ ਬਾਰਾਂ।
ਹਾਂਜੀ, ਨੰਬਰ ਪੰਜਾਬ ਹੈ, ਕਾਪੀ ਚੈੱਕ ਪੜੀ, ਸਰਕਾਰੀ ਪਲੇਟਾਂ ਲੱਗੀਆਂ।
ਅੱਛਾ। ਹੂੰ ਹੂੰ
ਡਿਮਾਂਡ ਦੋ ਪਝੱਤਰ ਆਪਣੀ ਇਹਦੀ।
ਅੱਛਾ।
ਟਾਇਰ ਚਾਰੇ ਨਵੇਂ ਆ,
ਟਾਇਰ ਚਾਰੇ ਨਵੇਂ ਆ ਗਏ।
ਇੰਜਨ ਗੇਅਰ ਦਾ ਇਹ ਵੀ ਜਮਾ ਓਕੇ ਹੈ।
ਹੂੰ ਬਾਕੀ ਅਮਰਜੀਤ ਦੀ ਡਿਮਾਂਡ ਵੀ ਜਾਇਜ਼ ਆ ਗਈ ਯਾਰ, ਹਨਾ।
ਹਾਂ, ਡਿਮਾਂਡ ਜਾਇਜ਼ ਆ ਬਾਈ, ਕਿਉਂ ਅੱਜ ਦੇ ਹਿਸਾਬ ਨਾਲ ਟਾਇਰਾਂ 'ਚ ਪੈਸੇ ਬਹੁਤ ਪੈਂਦੇ ਜੇ ਨਵੇਂ ਪਾਉਣੇ ਹੋਣ।
ਟਾਇਰ ਚ ਹਾਂ, ਟਾਇਰ ਚਾਰੇ ਟਾਇਰ ਨਵੇਂ ਨਾ, ਦੋ ਪਚੱਤਰ। ਬਾਕੀ ਟਰੈਕਟਰ ਦੀ ਜੇ ਆਪਾਂ ਕੰਡੀਸ਼ਨ ਦੀ ਗੱਲ ਕਰ ਲਈਏ ਤਾਂ ਕੰਡੀਸ਼ਨ ਵੀ ਬਹੁਤ ਸੋਹਣੀ ਪਈ ਹੈ ਟਰੈਕਟਰ ਦੀ, ਹਨਾ।
ਟਰੈਕਟਰ ਬਹੁਤ ਸਾਫ ਹੈ, ਇੰਜਨ ਗੇਅਰ ਦਾ ਚੱਲ ਚਲਾਵੇ ਨਾ ਨਜਾਇਜ਼ ਹੀ ਚੰਗਾ,
ਹੂੰ ਅੱਛਾ, ਜਿੰਨਾ ਮੰਨ ਲਾ ਵੀ ਰੰਗ ਪੇਂਟ ਦਾ ਸਾਫ਼ ਹੈ ਤੇ ਓਨਾ ਹੀ ਇੰਜਨ ਗੇਅਰ ਕੰਨੀਓਂ ਸਾਫ਼ ਆ ਗਿਆ।
ਉਨਾ ਹੀ ਸਾਫ ਹੈ। ਇਹਦੀ ਮੇਰੀ ਫੁੱਲ ਤਸੱਲੀ ਹੈ, ਬਲੋ ਮਾਰ ਜੇ ਜਾਂ ਗੇਅਰ ਤੋਂ ਫਰੀ ਆਵਾਜ਼ ਤਾਂ ਵੀ ਗਰੰਟੀ ਮੇਰੀ।
ਹੂੰ ਅੱਛਾ ਅੱਛਾ, ਤਾਂ ਵੀ ਗਾਰੰਟੀ ਹੈ। ਬਾਕੀ ਦੋਸਤੋ, ਰਿਮ ਰੂਮ ਦੇਖ ਲਓ ਤੁਸੀਂ ਤੇ ਪਿੱਛੋਂ ਪਿਛਲੀ ਚੀਜ਼ ਦੇਖ ਲਓ, ਹਨਾ। ਬਾਕੀ ਖੇਤੀਬਾੜੀ ਚੱਲਿਆ ਹੋਇਆ ਟਰੈਕਟਰ ਹੈ ਇਹ। ਤੇ ਅਮਰਜੀਤ, ਇਹ ਕਿੱਥੋਂ ਤੱਕ ਹੋ ਜਾਊਗਾ ਬਾਈ?
ਇਹ ਦੇ ਦਾਂਗੇ ਦੋ ਲੱਖ ਤੇ ਸੱਠ ਹਜ਼ਾਰ ਦਾ ਬਾਈ।
ਦੋ ਲੱਖ ਸੱਠ ਹਜ਼ਾਰ ਦਾ, ਪੰਦਰਾਂ ਹਜ਼ਾਰ ਇਹ ਚੋਂ ਘੱਟ ਜੂਗਾ। ਨੰਬਰ ਕਿੱਥੋਂ ਦੱਸਿਆ ਸੀ ਇਹ?
ਨੰਬਰ ਪੰਜਾਬ ਬਾਈ, ਪੰਜਾਬ ਹੀ
ਨੰਬਰ ਪੰਜਾਬ ਗਿਆ, ਨੰਬਰ ਚਾਰ ਹੀ ਪੰਜਾਬ ਆ ਗਿਆ ਆਪਣੇ ਕੋਲੇ, ਹਨਾ। ਤੇ ਅਮਰਜੀਤ, ਹੋ ਗਏ ਬਾਈ ਆਪਣੇ?
ਹਾਂਜੀ, ਹੋ ਗਈ।
ਤੇ ਆਪਣਾ ਫੋਨ ਨੰਬਰ?
ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸੌ ਇਕਹੱਤਰ ਤੇ ਨੱਬੇ ਛੇ ਨੜਿਨਵੇਂ,
ਹਾਂ, ਨੰਬਰ ਭਰਾ ਦਾ ਆ ਗਿਆ। ਪਿੰਡ ਦੋਦਾ, ਸ਼੍ਰੀ ਮੁਕਤਸਰ ਸਾਹਿਬ ਆ ਗਿਆ ਤੇ ਇੱਥੇ ਮੰਡੀ ਆ ਗਈ ਆਪਣੀ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ,
ਕਿੰਨੇ ਨੰਬਰ ਹੈ ਇਹ?
ਸੱਤ ਨੰਬਰ ਪਲਾਟ।
ਸੱਤ ਨੰਬਰ ਪਲਾਟ ਆ ਗਿਆ ਆਪਣਾ ਰੋੜੀ ਰੋਡ ਤੇ।
ਹਾਂਜੀ।
ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਫਾਲੋ ਕਰ ਲਿਓ। ਧੰਨਵਾਦ।